ਸਵਾਗਤ ਹੈ। ਅੱਜ ਅਸੀਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਰਚੇ ਹੋਏ ਤਿੰਨ ਖਾਸ ਸ਼ਬਦਾਂ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਇਹ ਸ਼ਬਦ ਰਾਗ ਮਾਝ ਵਿੱਚ ਨੇ, ਪੰਨਾ ਪਚਾਨਵੇਂ ਤੇ।
ਤੇ ਇਹਨਾਂ ਨੂੰ ਪੜ੍ਹ ਕੇ ਨਾ ਇੰਜ ਲੱਗਦਾ ਹੈ ਜਿਵੇਂ ਇੱਕ ਪੂਰੀ ਕਹਾਣੀ ਹੋਵੇ।
ਬਿਲਕੁਲ।
ਇੱਕ ਸਫ਼ਰ ਹੈ ਜਿਹੜਾ ਪਰਮਾਤਮਾ ਨੂੰ ਮਿਲਣ ਦੀ ਇੱਕ ਡੂੰਘੀ ਅ, ਤੜਪ ਤੋਂ ਸ਼ੁਰੂ ਹੁੰਦਾ ਹੈ।
ਹਾਂ, ਤੇ ਫਿਰ ਮਿਲਾਪ ਦੇ ਆਨੰਦ ਤੱਕ ਜਾਂਦਾ ਹੈ।
ਹਾਂ।
ਇਹ ਸਿਰਫ ਕੋਈ ਕਵਿਤਾ ਨਹੀਂ, ਮਤਲਬ ਇੱਕ ਪੂਰਾ ਨਕਸ਼ਾ ਹੈ।
ਹਾਂ, ਇੱਕ ਰੂਹਾਨੀ ਨਕਸ਼ਾ। ਤੇ ਅੱਜ ਆਪਾਂ ਇਸੇ ਨਕਸ਼ੇ ਦੇ ਵੱਖ-ਵੱਖ ਪੜਾਵਾਂ ਨੂੰ ਸਮਝਣਾ ਹੈ।
ਤੇ ਇਹਨਾਂ ਚੋਂ ਜਿਹੜੀ ਗੱਲ ਉੱਭਰ ਕੇ ਆਉਂਦੀ ਹੈ, ਉਹ ਇਹ ਹੈ ਕਿ ਗੁਰੂ, ਸੰਗਤ ਤੇ ਨਾਮ।
ਹਾਂ, ਇਹ ਤਿੰਨ ਚੀਜ਼ਾਂ।
ਇਹ ਤਿੰਨ ਥੰਮ ਵਾਰ-ਵਾਰ ਸਾਹਮਣੇ ਆਉਂਦੇ ਨੇ।
ਚਲੋ ਤਾਂ ਫਿਰ ਇਸ ਨਕਸ਼ੇ ਨੂੰ ਖੋਲ ਕੇ ਦੇਖਦੇ ਹਾਂ। ਪਹਿਲੇ ਸ਼ਬਦ ਦੀ ਸ਼ੁਰੂਆਤ ਹੀ ਇੱਕ ਸੱਦੇ ਨਾਲ ਹੁੰਦੀ ਹੈ।
ਹਾਂ।
ਹਰ ਗੁਣ ਪੜ੍ਹੀਏ, ਹਰ ਗੁਣ ਗੁਣੀਏ, ਹਰ ਹਰ ਨਾਮ ਕਥਾ ਨਿਤ ਸੁਣੀਏ। ਇੱਥੇ ਪੜ੍ਹੀਏ, ਗੁਣੀਏ ਇੱਕ ਤਰ੍ਹਾਂ ਨਾਲ ਸੱਦਾ ਹੈ ਨਾ?
ਹਾਂ, ਇਹ ਹੁਕਮ ਨਹੀਂ ਹੈ, ਇਹ ਬੁਲਾਵਾ ਹੈ ਕਿ ਆਓ ਰਲ ਕੇ ਕਰੀਏ।
ਰਲ ਕੇ ਕਰੀਏ।
ਹਾਂ, ਸਾਰਾ ਜ਼ੋਰ ਹੀ ਰਲ ਕੇ ਕਰਨ ਤੇ ਹੈ। ਅਗਲੀ ਤੁਕ 'ਚ ਮਿਲ ਸਤਸੰਗਤ ਕਹਿ ਕੇ ਸਾਫ਼ ਕਰ ਦਿੱਤਾ।
ਅੱਛਾ।
ਮਤਲਬ ਇਹ ਕੋਈ ਇਕੱਲੇ ਬਹਿ ਕੇ ਕਰਨ ਵਾਲਾ ਕੰਮ ਨਹੀਂ।
ਇਹ ਇੱਕ ਸਮੂਹਿਕ ਯਤਨ ਹੈ।
ਬਿਲਕੁਲ, ਤੇ ਕਿਹਾ ਗਿਆ ਹੈ ਕਿ ਇਸ ਤਰੀਕੇ ਨਾਲ ਭੌਜਲ ਦੁੱਤਰ ਵੀ ਤਰਿਆ ਜਾ ਸਕਦਾ ਹੈ।
ਉਹ ਸੰਸਾਰ ਸਮੁੰਦਰ ਜਿਸ ਨੂੰ ਪਾਰ ਕਰਨਾ ਬਹੁਤ ਔਖਾ ਹੈ।
ਹਾਂ, ਦੇਖੋ ਸੰਗਤ ਦੀ ਸ਼ਕਤੀ ਕਿੰਨੀ ਵੱਡੀ ਦੱਸੀ ਗਈ ਹੈ।
ਤੇ ਇਸੇ ਸੰਗਤ ਦੇ ਵਿਚਾਰ ਵਿੱਚੋਂ ਇੱਕ ਹੋਰ ਬੜੀ ਦਿਲਚਸਪ ਗੱਲ ਨਿਕਲਦੀ ਹੈ, ਜੋ ਸਾਡੇ ਰਿਸ਼ਤਿਆਂ ਬਾਰੇ ਸੋਚਣ ਦਾ
ਨਜ਼ਰੀਆ ਹੀ ਬਦਲ ਦਿੰਦੀ ਹੈ।
ਹਾਂ, ਨਜ਼ਰੀਆ ਬਦਲ ਦਿੰਦੀ ਹੈ। ਤੁਕ ਹੈ, ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਏ ਜੀਓ।
ਵਾਹ!
ਮਤਲਬ ਦੋਸਤੀ ਦੀ ਪਰਿਭਾਸ਼ਾ ਹੀ ਨਵੀਂ ਹੋ ਗਈ।
ਸਹੀ ਗੱਲ ਹੈ। ਅਸਲੀ ਦੋਸਤ ਉਹ ਹੈ ਜੋ ਤੁਹਾਨੂੰ ਰੱਬ ਦਾ ਰਾਹ ਦੱਸੇ।
ਹਾਂ, ਨਾ ਕਿ ਸਿਰਫ ਉਹ ਜਿਸ ਨਾਲ ਅਸੀਂ ਹੱਸੀਏ ਖੇਡੀਏ।
ਬਿਲਕੁਲ, ਇਹ ਰਿਸ਼ਤਿਆਂ ਨੂੰ ਇੱਕ ਉੱਚੇ ਮਕਸਦ ਨਾਲ ਜੋੜਨ ਦੀ ਗੱਲ ਹੈ।
ਤੇ ਜਦੋਂ ਇਹ ਮਕਸਦ ਪੂਰਾ ਨਾ ਹੋਵੇ, ਜਦੋਂ ਵਿਛੋੜਾ ਹੋਵੇ, ਤਾਂ ਇੱਕ ਇੱਕ ਬੇਦਨ ਦੀ ਗੱਲ ਆਉਂਦੀ ਹੈ।
ਹਾਂ, ਇੱਕ ਡੂੰਘੀ ਪੀੜ। ਇਹ ਕੋਈ ਮਾਮੂਲੀ ਉਦਾਸੀ ਨਹੀਂ, ਇਹਨੂੰ ਇੱਕ ਰੂਹਾਨੀ ਬਿਮਾਰੀ ਕਿਹਾ ਗਿਆ ਹੈ।
ਅੱਛਾ।
ਤੇ ਸ਼ਬਦ ਦੱਸਦਾ ਹੈ ਕਿ ਇਸ ਬਿਮਾਰੀ ਦਾ ਇਲਾਜ ਹਰ ਕਿਸੇ ਕੋਲ ਨਹੀਂ।
ਫਿਰ ਕਿਸ ਕੋਲ ਹੈ?
ਸਿਰਫ ਗੁਰੂ ਪੂਰਾ। ਪੂਰਾ ਗੁਰੂ ਹੀ ਇਸ ਦਰਦ ਨੂੰ ਸਮਝਦਾ ਹੈ ਤੇ ਉਹੀ ਇਸ ਦਾ ਔਖਦ ਮੰਤਰੂ ਦਿੰਦਾ ਹੈ।
ਤੇ ਉਹ ਦਵਾਈ ਕੀ ਹੈ?
ਹਰ ਹਰ ਨਾਮ, ਨਾਮ ਹੀ ਉਹ ਦਾਰੂ ਹੈ ਜੋ ਇਸ ਅੰਦਰੂਨੀ ਰੋਗ ਨੂੰ ਕੱਟਦਾ ਹੈ।
ਇਸ ਸ਼ਬਦ ਦੇ ਅਖੀਰ 'ਚ ਦੋ ਬੜੇ ਕਮਾਲ ਦੇ ਰੂਪਕ ਨੇ।
ਹਾਂ ਜੀ।
ਪਹਿਲਾਂ ਤਾਂ ਭਗਤ ਆਪਣੇ ਆਪ ਨੂੰ ਚਾਤਰਿਕ ਕਹਿੰਦਾ ਹੈ, ਪਪੀਹਾ।
ਹਾਂ ਹਾਂ, ਜਿਹੜਾ ਸਿਰਫ ਸਵੰਤੀ ਬੂੰਦ ਲਈ ਤਰਸਦਾ ਹੈ।
ਬਿਲਕੁਲ, ਬਾਕੀ ਸਾਰੇ ਪਾਣੀ ਛੱਡ ਕੇ।
ਹਾਂ।
ਤੇ ਭਗਤ ਵੀ ਗੁਰੂ ਕੋਲੋਂ ਉਸੇ ਤਰ੍ਹਾਂ ਨਾਮ ਰੂਪੀ ਬੂੰਦ ਲਈ ਤਾਂਘ ਰਿਹਾ ਹੈ।
ਇਹ ਅੱਜ ਦੇ ਜ਼ਮਾਨੇ 'ਚ ਬਹੁਤ ਵੱਡੀ ਗੱਲ ਹੈ, ਜਿੱਥੇ ਸਾਡਾ ਧਿਆਨ ਹਜ਼ਾਰ ਪਾਸੇ ਵੰਡਿਆ ਹੋਇਆ ਹੈ।
ਇੱਕ ਮੁਖੀ ਤਾਂਘ।
ਹਾਂ, ਇਹ ਆਪਣੇ ਆਪ 'ਚ ਇੱਕ ਸਾਧਨਾ ਹੈ। ਤੇ ਦੂਜਾ ਰੂਪਕ ਇਸ ਨੂੰ ਹੋਰ ਵੀ ਗੂੜ੍ਹਾ ਕਰ ਦਿੰਦਾ ਹੈ।
ਉਹ ਮੱਛੀ ਵਾਲਾ?
ਹਾਂਜੀ, ਭਗਤ ਕਹਿੰਦਾ ਹੈ, ਮੈਂ ਤਾਂ ਜਲਨਧੀ ਯਾਨੀ ਪ੍ਰਭੂ ਰੂਪੀ ਸਮੁੰਦਰ ਦੀ ਮੀਨੇ ਮੱਛੀ ਹਾਂ।
ਜਲ ਬਿਨ ਮਰੀਏ ਜੀਓ।
ਬਿਲਕੁਲ, ਜਿਵੇਂ ਮੱਛੀ ਪਾਣੀ ਬਿਨਾਂ ਮਰ ਜਾਂਦੀ ਹੈ, ਮੇਰਾ ਹਾਲ ਨਾਮ ਤੋਂ ਬਿਨਾਂ ਉਹੀ ਹੈ।
ਇਹ ਸਾਡੀ ਅਸਲੀਅਤ ਬਾਰੇ ਇੱਕ ਬੁਨਿਆਦੀ ਸੱਚ ਹੈ।
ਕਿ ਸਾਡਾ ਅਸਲ ਆਧਾਰ ਪ੍ਰਭੂ ਦਾ ਨਾਮ ਹੀ ਹੈ।
ਹਾਂ।
ਵਾਹ! ਜਦੋਂ ਇੰਨੀ ਤੀਬਰਤਾ ਹੋਵੇ, ਇੰਨੀ ਨਿਰਭਰਤਾ ਹੋਵੇ, ਤਾਂ ਸੁਭਾਵਿਕ ਹੈ ਕਿ ਅਗਲਾ ਕਦਮ ਇੱਕ ਪੁਕਾਰ ਹੋਵੇਗੀ।
ਹਾਂ, ਬਿਲਕੁਲ। ਤੇ ਦੂਜਾ ਸ਼ਬਦ ਉਸੇ ਪੁਕਾਰ ਨੂੰ, ਉਸੇ ਹਾਲਤ ਨੂੰ ਬਿਆਨ ਕਰਦਾ ਹੈ।
ਉਸੇ ਤੜਪ ਦਾ ਅਗਲਾ ਪੜਾਵ।
ਹਾਂ, ਸ਼ੁਰੂਆਤ ਦੇਖੋ, ਮੇਰਾ ਹਰ ਪ੍ਰਭੂ ਦੱਸਿਓ ਮੈਂ ਭੁੱਖ ਲਗਾਈ।
ਇਹ ਕੋਈ ਮਾਮੂਲੀ ਇੱਛਾ ਨਹੀਂ, ਇਹ ਭੁੱਖ ਹੈ।
ਹਾਂ, ਰੂਹ ਦੀ ਭੁੱਖ। ਤੇ ਇਸ ਦਾ ਇਲਾਜ ਕੀ ਹੈ? ਮਿਲ ਹਰ ਦਰਸ਼ਨ ਮਨ ਭੀਜੇ ਜਿਓ।
ਭੀਜੇ ਸ਼ਬਦ ਬਹੁਤ ਖੂਬਸੂਰਤ ਹੈ।
ਬਹੁਤ। ਇਹਦਾ ਮਤਲਬ ਸਿਰਫ ਗਿੱਲਾ ਹੋਣਾ ਨਹੀਂ, ਸਗੋਂ ਪੂਰੀ ਤਰ੍ਹਾਂ ਰਸ ਭਿੱਜ ਜਾਣਾ।
ਜਿਵੇਂ ਰੰਗ ਵਿੱਚ ਡੁੱਬ ਜਾਣਾ।
ਹਾਂ।
ਪਰ ਇੱਥੇ ਇੱਕ ਗੱਲ ਥੋੜੀ ਸੋਚਣ ਵਾਲੀ ਹੈ। ਇੱਕ ਪਾਸੇ ਤਾਂ ਕੋਸ਼ਿਸ਼ ਤੇ ਜ਼ੋਰ ਦਿੱਤਾ ਗਿਆ, ਪੜ੍ਹੀਏ, ਗੁਣੀਏ।
ਹੂੰ।
ਪਰ ਇਸ ਸ਼ਬਦ ਵਿੱਚ ਵਡਭਾਗੀ ਤੇ ਭਾਗਹੀਨ ਦੀ ਗੱਲ ਆ ਜਾਂਦੀ ਹੈ, ਚੰਗੀ ਤੇ ਮਾੜੀ ਕਿਸਮਤ ਵਾਲੇ।
ਹਾਂ, ਤੂੰ ਕਹਿ ਬਿਨ ਭਾਗਾ ਸਤਸੰਗ ਨਾ ਲੱਗਵੇ।
ਤਾਂ ਫਿਰ ਇਸ ਨਾਲ ਤਾਂ ਇੰਜ ਲੱਗਦਾ ਹੈ ਜਿਵੇਂ ਸਭ ਕੁਝ ਪਹਿਲਾਂ ਤੋਂ ਤੈਅ ਤੇ ਸਾਡੀ ਕੋਸ਼ਿਸ਼
ਦਾ ਕੋਈ ਮਤਲਬ ਹੀ ਨਹੀਂ। ਹਾਂ, ਇਹ ਸਵਾਲ ਬਹੁਤ ਲੋਕਾਂ ਦੇ ਮਨ 'ਚ ਆਉਂਦਾ ਹੈ।
ਇਸ ਨੂੰ ਕਿਵੇਂ ਸਮਝੀਏ?
ਦੇਖੋ, ਗੁਰਬਾਣੀ 'ਚ ਕਰਮ ਯਾਨੀ ਕੋਸ਼ਿਸ਼ ਤੇ ਕਿਰਪਾ ਯਾਨੀ ਭਾਗ ਦੋਵੇਂ ਨਾਲ-ਨਾਲ ਚੱਲਦੇ ਨੇ।
ਓਹੋ, ਇੱਕ ਦੂਜੇ ਦੇ ਉਲਟ ਨਹੀਂ?
ਨਹੀਂ, ਇੱਕ ਦੂਜੇ ਦੇ ਪੂਰਕ ਨੇ। ਭਾਗ ਦਾ ਮਤਲਬ ਇਹ ਨਹੀਂ ਕਿ ਹੱਥ ਤੇ ਹੱਥ ਧਰ ਕੇ ਬੈਠ ਜਾਓ। ਭਾਗ ਦਾ ਮਤਲਬ ਹੈ ਤੁਹਾਨੂੰ ਸਹੀ ਮੌਕਾ ਮਿਲ ਜਾਣਾ।
ਅੱਛਾ, ਜਿਵੇਂ ਸਤਸੰਗਤ ਮਿਲ ਜਾਣੀ।
ਬਿਲਕੁਲ। ਦੁਨੀਆ 'ਚ ਕਰੋੜਾਂ ਲੋਕ ਨੇ, ਪਰ ਕੁਝ ਨੂੰ ਹੀ ਸਤਸੰਗਤ 'ਚ ਆਉਣ ਦਾ ਖਿਆਲ ਆਉਂਦਾ ਹੈ। ਇਹ ਮੌਕਾ ਮਿਲਣਾ ਭਾਗ ਹੈ।
ਤੇ ਜਦੋਂ ਮੌਕਾ ਮਿਲ ਗਿਆ?
ਫਿਰ ਪੜ੍ਹੀਏ, ਗੁਣੀਏ, ਸੁਣੀਏ ਵਾਲੀ ਕੋਸ਼ਿਸ਼ ਸ਼ੁਰੂ ਹੁੰਦੀ ਹੈ। ਸੋ ਭਾਗ ਦਰਵਾਜ਼ਾ ਖੋਲ੍ਹਦਾ ਹੈ, ਪਰ ਅੰਦਰ ਤੁਰ ਕੇ ਤੁਸੀਂ ਆਪ ਜਾਣਾ ਹੈ।
ਤੇ ਜਿਹੜੇ ਭਾਗਹੀਨ ਨੇ?
ਉਹ ਭਰਮ ਚੋਟਾ ਖਾਵੇਂ, ਉਹ ਇਸ ਮੌਕੇ ਤੋਂ ਵਾਂਝੇ ਰਹਿ ਕੇ ਭਟਕਣਾ 'ਚ ਹੀ ਦੁੱਖ ਸਹਿੰਦੇ ਨੇ।
ਅੱਛਾ, ਤਾਂ ਇਹ ਦੋਵੇਂ ਚੀਜ਼ਾਂ ਮਿਲ ਕੇ ਕੰਮ ਕਰਦੀਆਂ ਨੇ। ਇਹ ਬਹੁਤ ਵਧੀਆ ਸਮਝ ਹੈ।
ਹੂੰ।
ਤੇ ਸ਼ਬਦ ਦੇ ਅੰਤ 'ਚ ਪੁਕਾਰ ਸਿੱਧੀ ਪ੍ਰਭੂ ਨੂੰ ਹੈ, ਮੈਂ ਆਏ ਮਿਲੋ ਜਗਜੀਵਨ ਪਿਆਰੇ।
ਹਾਂ, ਹੁਣ ਬੇਨਤੀ ਸਿੱਧੀ ਸਭ ਤੋਂ ਉੱਚੀ ਸ਼ਕਤੀ ਨੂੰ ਹੈ, ਕਿਉਂਕਿ ਅੰਤਮ ਮਿਹਰ ਤਾਂ ਪ੍ਰਭੂ ਨੇ ਹੀ ਕਰਨੀ ਹੈ।
ਪਰ ਉਹ ਮਿਲਦਾ ਕਿਵੇਂ ਹੈ?
ਗੁਰਮਤਿ ਰਾਹੀਂ, ਗੁਰੂ ਦੀ ਸਿੱਖਿਆ ਰਾਹੀਂ। ਰਸਤਾ ਗੁਰੂ ਤੇ ਸੰਗਤ ਵਿੱਚੋਂ ਹੋ ਕੇ ਹੀ ਪ੍ਰਭੂ ਤੱਕ ਜਾਂਦਾ ਹੈ।
ਤਾਂ ਜਦੋਂ ਪੁਕਾਰ ਸੁਣੀ ਜਾਂਦੀ ਹੈ, ਜਦੋਂ ਭੁੱਖ ਮਿਟਦੀ ਹੈ, ਤਾਂ ਫਿਰ ਕੀ ਹੁੰਦਾ ਹੈ? ਮੈਨੂੰ ਲੱਗਦਾ ਹੈ ਤੀਜਾ ਸ਼ਬਦ ਇਸੇ ਬਾਰੇ ਹੈ।
ਹਾਂ, ਬਿਲਕੁਲ। ਉਸ ਦਾ ਮਾਹੌਲ ਹੀ ਵੱਖਰਾ ਹੈ।
ਪਹਿਲੇ ਦੋ ਸ਼ਬਦਾਂ 'ਚ ਇੱਕ ਤਾਂਘ ਸੀ, ਇੱਕ ਖਿੱਚ ਸੀ, ਪਰ ਤੀਜੇ ਦੀ ਸ਼ੁਰੂਆਤ ਤਾਂ ਜਿਵੇਂ ਜਸ਼ਨ ਨਾਲ ਹੁੰਦੀ ਹੈ।
ਹਾਂ, ਜਿੱਤ ਦੇ ਜਸ਼ਨ ਨਾਲ।
ਹਰ ਗੁਰ ਗਿਆਨ ਹਰ ਰਸ ਹਰ ਪਾਇਆ। ਇੱਥੇ ਪਾ ਲਿਆ ਦੀ ਗੱਲ ਹੋ ਰਹੀ ਹੈ, ਪਾਉਣਾ ਹੈ ਦੀ ਨਹੀਂ।
ਬਿਲਕੁਲ, ਇੱਥੇ ਲਹਿਜਾ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਇਹ ਪ੍ਰਾਪਤੀ ਦੀ ਅਵਸਥਾ ਹੈ ਤੇ ਇਹ ਪ੍ਰਾਪਤੀ ਬਹੁਤ ਆਨੰਦਮਈ ਹੈ।
ਹਾਂ, ਅੱਗੇ ਕਿਹਾ ਹੈ, ਮਨ ਹਰ ਰਸ ਟੁੱਲ ਟੁੱਲ ਪੌਦਾ ਜਿਉ।
ਮਨ ਹਰੀ ਦੇ ਰਸ ਨਾਲ ਇੰਨਾ ਭਰ ਗਿਆ ਕਿ ਛਲਕ ਰਿਹਾ ਹੈ, ਉਛਲ ਰਿਹਾ ਹੈ।
ਇੱਥੇ ਜਿਹੜੇ ਗਿਆਨ ਦੀ ਗੱਲ ਹੋਈ ਹੈ, ਉਹ ਸਿਰਫ ਕਿਤਾਬੀ ਜਾਣਕਾਰੀ ਤਾਂ ਨਹੀਂ ਹੋਵੇਗੀ।
ਨਹੀਂ, ਬਿਲਕੁਲ ਨਹੀਂ। ਇਹ ਸਿਰਫ ਬੌਧਿਕ ਸਮਝ ਨਹੀਂ, ਇਹ ਇੱਕ ਅਨੁਭਵ ਹੈ।
ਇੱਕ ਡੂੰਘੀ ਸਾਂਝ।
ਹਾਂ, ਪ੍ਰਭੂ ਨਾਲ ਇੱਕ ਡੂੰਘੀ ਸਾਂਝ ਪੈ ਜਾਣੀ, ਉਸ ਨੂੰ ਜਾਣ ਲੈਣਾ, ਤੇ ਇਸ ਦਾ ਨਤੀਜਾ ਹੁੰਦਾ ਹੈ ਕਿ ਮਨ ਹਰ ਕੇ ਰੰਗ ਰਾਤਾ ਜਾਂਦਾ ਹੈ।
ਪ੍ਰਭੂ ਦੇ ਪ੍ਰੇਮ ਰੰਗ ਵਿੱਚ ਪੱਕਾ ਰੰਗਿਆ ਜਾਂਦਾ ਹੈ।
ਹਾਂ।
ਤੇ ਜਦੋਂ ਮਨੁੱਖ ਇਸ ਅਵਸਥਾ ਤੇ ਪਹੁੰਚਦਾ ਹੈ ਤਾਂ ਉਸ ਦੇ ਅੰਦਰ ਇੱਕ ਡੂੰਘਾ ਸ਼ੁਕਰਾਨਾ ਪੈਦਾ ਹੁੰਦਾ ਹੈ।
ਹੂੰ।
ਇੱਕ ਤੁਕ ਹੈ, ਹਰ ਕੇ ਸੰਤ ਮਿਲਹੁ ਮਨ ਦੇਵਾ, ਜੋ ਗੁਰਬਾਣੀ ਮੁਖ ਚੌਦਾ ਜੀਓ।
ਕਿੰਨੀ ਨਿਮਰਤਾ ਇਸ ਵਿੱਚ।
ਬਹੁਤ। ਉਹ ਕਹਿ ਰਿਹਾ ਹੈ ਕਿ ਹੇ ਪ੍ਰਭੂ ਦੇ ਸੰਤ ਜਨੋ, ਮੈਨੂੰ ਮਿਲੋ। ਜੋ ਕੋਈ ਵੀ ਗੁਰਬਾਣੀ ਉਚਾਰਦਾ ਹੈ, ਮੈਂ ਤਾਂ ਉਸ ਨੂੰ ਆਪਣਾ ਮਨ ਹੀ ਭੇਟ ਕਰ ਦਿਆਂ।
ਇਹ ਉਸ ਸਰੋਤ ਪ੍ਰਤੀ ਅਥਾਹ ਸ਼ਰਧਾ ਹੈ ਜਿੱਥੋਂ ਸਭ ਕੁਝ ਮਿਲਿਆ।
ਹਾਂਜੀ।
ਤੇ ਇੱਥੇ ਵਡਭਾਗੀ ਦਾ ਜ਼ਿਕਰ ਫੇਰ ਆਉਂਦਾ ਹੈ।
ਅੱਛਾ, ਪਰ ਇਸ ਵਾਰ ਕਿਵੇਂ?
ਇਸ ਵਾਰ ਇੱਕ ਪੁਸ਼ਟੀ ਦੇ ਤੌਰ ਤੇ, ਵਡਭਾਗੀ ਹਰ ਸੰਤ ਮਿਲਾਇਆ। ਹੁਣ ਯਕੀਨ ਹੋ ਗਿਆ ਕਿ ਵੱਡੇ ਭਾਗਾਂ ਨਾਲ ਹੀ ਗੁਰੂ ਸੰਤ ਮਿਲਿਆ ਸੀ।
ਤੇ ਇਸ ਦੇ ਉਲਟ ਮਨਮੁਖ।
ਹਾਂ, ਜਿਹੜਾ ਆਪਣੇ ਮਨ ਪਿੱਛੇ ਤੁਰਿਆ, ਉਹ ਜਨਮ ਮਰਨ ਦੇ ਗੇੜ, ਗਰਭ ਜੂਨੀ ਵਿੱਚ ਭਟਕਦਾ ਰਹਿੰਦਾ ਹੈ।
ਤਾਂ ਇਸ ਸਾਰੀ ਪ੍ਰਾਪਤੀ ਦਾ ਅਸਲ ਨਤੀਜਾ ਕੀ ਹੋਇਆ? ਜਦੋਂ ਦਇਆ ਪ੍ਰਭ ਧਾਰੀ ਤਾਂ ਅੰਦਰ ਬਦਲਿਆ ਕੀ?
ਬਦਲਾਅ ਬਹੁਤ ਬੁਨਿਆਦੀ ਹੈ। ਮਲ ਹਉਮੈ ਵਿਖਿਆ ਸਭ ਨਿਵਾਰੀ।
ਹਉਮੈ ਦੀ ਮੈਲ।
ਹਾਂ, ਮੈਂ ਮੇਰੀ ਦੀ ਮੈਲ ਤੇ ਵਿਸ਼ੇ ਵਿਕਾਰਾਂ ਦੀ ਮੈਲ, ਜਿਹੜੀ ਜਨਮਾਂ ਜਨਮਾਂ ਦੀ ਸੀ, ਸਾਰੀ ਧੋਤੀ ਗਈ, ਮਨ ਸਾਫ਼ ਹੋ ਗਿਆ।
ਉਹ ਸਾਰੀ ਧੋਤੀ ਗਈ।
ਤੇ ਇਸ ਸ਼ਬਦ ਦਾ ਅੰਤ ਇੱਕ ਬਹੁਤ ਹੀ ਅ, ਡੂੰਘੇ ਰੂਪਕ ਨਾਲ ਹੁੰਦਾ ਹੈ।
ਕਿਹੜਾ ਰੂਪਕ?
ਸਰੀਰ ਨੂੰ ਇੱਕ ਹੱਟ ਪਟਣ ਕਿਹਾ ਗਿਆ ਹੈ, ਯਾਨੀ ਇੱਕ ਦੁਕਾਨ ਜਾਂ ਇੱਕ ਵੱਡਾ ਬਾਜ਼ਾਰ।
ਸਾਡਾ ਸਰੀਰ ਇੱਕ ਬਾਜ਼ਾਰ ਹੈ।
ਹਾਂ, ਇੱਕ ਮਾਰਕੀਟ ਪਲੇਸ। ਤੇ ਜੋ ਗੁਰਮੁਖ ਨੇ, ਉਹ ਇਸ ਸਰੀਰ ਰੂਪੀ ਸ਼ਹਿਰ 'ਚ ਰਹਿ ਕੇ ਸਭ ਤੋਂ ਕੀਮਤੀ ਚੀਜ਼ ਦਾ ਸੌਦਾ ਕਰਦੇ ਨੇ।
ਕਿਹੜਾ ਸੌਦਾ?
ਹਰ ਲੈਂਦੇ ਗੁਰਮੁਖ ਸੌਦਾ ਜਿਓ। ਉਹ ਆਪਣੇ ਸਵਾਸਾਂ ਦੀ ਪੂੰਜੀ ਨਾਲ ਹਰੀ ਨਾਮ ਦਾ ਲਾਭ ਕਮਾਉਂਦੇ ਨੇ।
ਵਾਹ, ਮੈਂ ਇਸ ਬਾਰੇ ਕਦੇ ਇਸ ਤਰ੍ਹਾਂ ਸੋਚਿਆ ਹੀ ਨਹੀਂ। ਸਰੀਰ ਇੱਕ ਬਾਜ਼ਾਰ ਹੈ, ਇਹ ਤਾਂ ਸਾਡੇ ਰੋਜ਼ ਦੇ ਕੰਮਾਂ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਦਿੰਦਾ ਹੈ।
ਬਿਲਕੁਲ।
ਮਤਲਬ ਸਾਡਾ ਹਰ ਦਿਨ, ਹਰ ਘੰਟਾ ਇੱਕ ਲੈਣ ਦੇਣ ਹੈ।
ਹਾਂ, ਇੱਕ ਵਪਾਰ ਹੈ।
ਤੇ ਸਵਾਲ ਇਹ ਹੈ ਕਿ ਸਾਡਾ ਸੌਦਾ ਲਾਹੇਵੰਦ ਹੈ ਜਾਂ ਘਾਟੇ ਵਾਲਾ?
ਇਹੀ ਸਵਾਲ ਹੈ। ਤਾਂ ਇਹਨਾਂ ਤਿੰਨਾਂ ਸ਼ਬਦਾਂ ਰਾਹੀਂ ਅਸੀਂ ਇੱਕ ਪੂਰੀ ਯਾਤਰਾ ਦੇਖੀ।
ਹਾਂ, ਰੂਹਾਨੀ ਬਿਮਾਰੀ ਤੋਂ ਸ਼ੁਰੂ ਹੋ ਕੇ।
ਹਾਂ, ਵਿਛੋੜੇ ਦੀ ਬਿਮਾਰੀ, ਫਿਰ ਉਸ ਦੀ ਦਵਾਈ ਜੋ ਕਿ ਨਾਮ ਹੈ ਵੈਦ, ਜੋ ਕਿ ਗੁਰੂ ਹੈ, ਤੇ ਹਸਪਤਾਲ ਜੋ ਕਿ ਸਤਸੰਗਤ ਹੈ।
ਤੇ ਅੰਤ ਵਿੱਚ ਸਿਹਤਯਾਬ ਹੋਣ ਤੋਂ ਬਾਅਦ ਦੀ ਖੁਸ਼ੀ।
ਹਾਂ, ਤੇ ਬਦਲਿਆ ਹੋਇਆ ਜੀਵਨ ਢੰਗ।
ਸੱਚਮੁੱਚ ਇੱਕ ਮੁਕੰਮਲ ਨਕਸ਼ਾ। ਇਸ ਗੱਲਬਾਤ ਨੇ ਇਸ ਤਿੰਨ ਪੜਾਵੀ ਸਫ਼ਰ ਨੂੰ ਬਹੁਤ ਸਾਫ਼ ਕਰ ਦਿੱਤਾ ਹੈ।
ਤੇ ਮੁੱਖ ਸੰਦੇਸ਼ ਇਹੀ ਹੈ ਕਿ ਇਹ ਸਫ਼ਰ ਇਕੱਲਿਆਂ ਦਾ ਨਹੀਂ ਹੈ।
ਹਾਂ, ਇਹ ਇੱਕ ਸਮੂਹਿਕ ਯਾਤਰਾ ਹੈ।
ਹਰ ਕਦਮ ਤੇ ਗੁਰੂ ਤੇ ਸੰਗਤ ਦੀ ਰਹਿਨੁਮਾਈ ਦੀ ਲੋੜ ਹੈ। ਸੰਗਤ 'ਚ ਰਹਿ ਕੇ ਇੱਕ ਦੂਜੇ ਦਾ ਸਹਾਰਾ ਬਣ ਕੇ ਅੱਗੇ ਵਧਣ ਦੀ ਗੱਲ ਹੈ।
ਤਾਂ ਫਿਰ ਜਾਂਦੇ-ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਈਏ ਜੋ ਇਸ ਆਖਰੀ ਰੂਪਕ ਨਾਲ ਜੁੜਿਆ ਹੋਇਆ ਹੈ।
ਜ਼ਰੂਰ।
ਜੇ ਸਾਡਾ ਸਰੀਰ ਸੱਚਮੁੱਚ ਇੱਕ ਬਾਜ਼ਾਰ ਹੈ ਜਿੱਥੇ ਹਰ ਪਲ ਕੋਈ ਨਾ ਕੋਈ ਸੌਦਾ ਹੋ ਰਿਹਾ ਹੈ, ਤਾਂ ਸਾਨੂੰ ਸੋਚਣਾ ਚਾਹੀਦਾ ਹੈ, ਅੱਜ ਦੇ ਦਿਨ ਵਿੱਚ ਮੈਂ ਆਪਣੀ ਊਰਜਾ, ਧਿਆਨ ਤੇ ਸਵਾਸਾਂ ਦੀ ਪੂੰਜੀ ਦੇ ਬਦਲੇ ਕੀ ਖਰੀਦਿਆ ਹੈ?
ਹੂੰ, ਬਹੁਤ ਵਧੀਆ ਸਵਾਲ ਹੈ।
ਕੀ ਮੈਂ ਚਿੰਤਾ, ਗੁੱਸਾ ਜਾਂ ਨਿਰਾਸ਼ਾ ਦਾ ਸੌਦਾ ਕੀਤਾ ਹੈ ਜਾਂ ਫਿਰ ਸ਼ਾਂਤੀ, ਗਿਆਨ ਤੇ ਨਾਮ ਦਾ ਲਾਭ ਕਮਾਇਆ ਹੈ? ਜੇ ਅਸੀਂ ਆਪਣੇ ਹਰ ਕੰਮ ਨੂੰ ਇਸ ਨਜ਼ਰੀਏ ਨਾਲ ਦੇਖੀਏ, ਤਾਂ ਸ਼ਾਇਦ ਸਾਡੇ ਵਪਾਰ ਕਰਨ ਦਾ ਤਰੀਕਾ ਹੀ ਬਦਲ ਜਾਵੇ।